ਮਾਤਾ ਪਿਤਾ ਅੰਮ੍ਰਿਤਪਾਲ ਜੀ ਦੇ ਜਿਹੜੇ, ਫਿਰ ਉਹਨਾਂ ਦੀ ਸਪੋਰਟ ਇਹਨਾਂ ਨਾਲ ਹੈ। ਲੋਕਾਂ ਵਾਂਗੂ ਦੋ ਦੋ ਚਿਹਰੇ ਨਹੀਂ ਰੱਖੇ, ਤਾਈਓ ਖੜਾ ਭਾ ਸਾਡਾ ਹਿੱਕ ਤਾਣ ਹੈ। ਅਮਰਜੀਤ ਵਿਰਕ ਵੀ ਤਾਂ ਹੀ ਹੈ ਖਲੋਤਾ, ਕਿਉਂਕਿ ਸੋਚ ਇਹਨਾਂ ਦੀ ਜੀ ਪੂਰੀ ਪਾਕ ਬਈ। ਹਰਜੀਤ ਸਿੰਘ ਵਿਰਕ ਬੀਛਣਪੁਰ ਵਾਲਾ, ਆਪਾਂ ਸਾਰੇ ਦਈਏ ਰਲ ਉਹਦਾ ਸਾਥ ਬਈ। ਦੀਪ ਸਿੱਧੂ ਵੀਰ ਨਾਲ ਵੀ ਯਾਰੀ ਪੱਕੀ ਰਹੀ, ਔਖੇ ਵੇਲੇ ਵਿੱਚ ਖੜਾ ਉਹਦੇ ਨਾਲ ਸੀ। ਤੀਸ ਹਜ਼ਾਰੇ ਕੋਰਟ ਅੱਗੇ ਸੀ ਉਹ ਗਰਜਿਆ, 2021 ਦਾ ਉਹ ਸਾਲ ਸੀ। ਕਹਿ ਕੇ ਗੱਦਾਰ ਜਦੋਂ ਸਾਰੇ ਪਿੱਛੇ ਹਟੇ, ਉਦੋਂ ਦੀਪ ਦੀ ਹੀ ਲਈ ਇਹਨੇ ਬਾਤ ਬਈ। ਹਰਜੀਤ ਸਿੰਘ ਵਿਰਕ ਬੀਛਣਪੁਰ ਵਾਲਾ, ਆਪਾਂ ਸਾਰੇ ਦਈਏ ਰਲ ਉਹਦਾ ਸਾਥ ਬਈ। ਵੱਧ ਤੋਂ ਜੀ ਵੱਧ ਵੋਟਾਂ ਪਾ ਪਾ ਕੇ ਆਪਾਂ ਦਈਏ ਐਂਟੀਆਂ ਨੂੰ ਆਪਣੇ ਹੀ ਮਾਤ ਬਈ। ਹਰਜੀਤ ਸਿੰਘ ਵਿਰਕ ਬੀਛਣਪੁਰ ਵਾਲਾ, ਆਪਾਂ ਸਾਰੇ ਦਈਏ ਰਲ ਉਹਦਾ ਸਾਥ ਬਈ। ਬੋਲੇ ਸੋ ਨਿਹਾਲ। ਸੋ ਇਹ ਤੇ ਆਪਣਾ ਫਰਜ਼ ਬਣਦਾ ਵੀ ਆਪਣੇ ਬੰਦੇ ਨਾਲ ਖਲੋਈਏ। ਵੇਖ ਲਓ, ਮੈਂ ਉਹ ਗੀਤ 'ਚ ਵੀ ਗੱਲ ਲਿਖੀ ਹੈ, ਜਦੋਂ ਦੀਪ ਸਿੱਧੂ ਤੇ ਔਖਾ ਵੇਲਾ ਆਇਆ ਸੀ, ਉਦੋਂ ਇਹ ਨਾਲ ਖਲੋਤੇ ਸਨ ਉਸ ਬੰਦੇ, ਉਸ ਯੋਧੇ ਨਾਲ, ਜਦੋਂ ਸਾਡੇ ਹੀ ਬੰਦੇ ਉਹਨੂੰ ਗੱਦਾਰ ਕਹਿਣ ਲੱਗ ਗਏ ਸਨ। ਸਭ ਤੋਂ ਪਹਿਲਾਂ।